ਪੰਜਾਬ 'ਚ ਭਾਰੀ ਮੀਂਹ ਪੈ ਰਿਹਾ ਹੈ, ਜਿਸ ਕਰਕੇ ਹੜ੍ਹ ਵਰਗੇ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਆ। ਤਾਂ ਸਿਚੁਏਸ਼ਨ ਦੇਖ ਸਕਦੇ ਹੋ ਤੁਸੀਂ, ਇਹ ਮੇਨ ਹਾਈਵੇ ਹੈ। ਮੇਨ ਹਾਈਵੇ ਦੇ ਵਿੱਚ ਹਾਲਾਤ ਮੇਨ ਹਾਈਵੇ ਦੇ ਉੱਪਰ ਕਿਸ ਤਰ੍ਹਾਂ ਦੇ ਆ ਦੇਖੇ ਜਾ ਸਕਦੇ ਆ ਸਾਫ਼ ਤੌਰ ਤੇ ਕਿ ਕਿਸ ਤਰੀਕੇ ਦੇ ਨਾਲ ਗੱਡੀਆਂ ਜਿਹੜੀਆਂ ਨੇ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਮੇਨ ਰੋਡ ਜਿਹੜੀ ਹੈ ਉਹਦੇ ਉੱਪਰ ਜਾਮ ਲੱਗ ਚੁੱਕਿਆ ਹੈ ਜੇ ਤੁਸੀਂ ਰੋਪੜ ਵੱਲ ਨੂੰ ਜਾਣਾ, ਔਰ ਉਸ ਪਾਸੇ ਇਸ ਪਾਸੇ ਵੀ ਦੇਖੋਗੇ ਤੁਸੀਂ ਤਾਂ ਗੁਰਦੁਆਰਾ ਸਾਹਿਬ ਦੀ ਜਿਹੜੀ ਬਾਹਰਲੀ ਕੰਧ ਹੈ ਉਹ ਵੀ ਡਿੱਗ ਚੁੱਕੀ ਆ, ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਹੈ। ਪ੍ਰਭ ਆਸਰਾ ਦੇ ਨਜ਼ਦੀਕ ਆ ਅਸੀਂ ਇਸ ਵੇਲੇ, ਔਰ ਜਿੱਥੋਂ ਦੀ ਇਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਘਰਾਂ ਦੇ ਅੰਦਰ ਪਾਣੀ ਵੜ ਚੁੱਕਿਆ ਹੈ। ਔਰ ਇਸ ਪਾਸੇ ਗੁਰਦੁਆਰਾ ਸਾਹਿਬ ਦੀ ਜਿਹੜੀ ਹੈ ਬਾਹਰਲੀ ਕੰਧ ਜਿਹੜੀ ਹੈ, ਬਾਹਰਲੀ ਕੰਧ ਜਿਹੜੀ ਸੀ ਉਹ ਤੇਜ਼ ਮੀਂਹ ਦੇ ਕਰਕੇ, ਤੇਜ਼ ਪਾਣੀ ਦੇ ਕਰਕੇ ਡਿੱਗ ਪਈ ਹੈ, ਔਰ ਮਿੱਟੀ ਖੁਰ ਕੇ ਕਾਫੀ ਅੰਦਰ ਤੱਕ ਮਿੱਟੀ ਖੁਰਦੀ ਹੋਈ ਨਜ਼ਰ ਆ ਰਹੀ ਹੈ। ਅੱਗੇ ਵੀ ਤਾਂ ਇਹ ਪਾਣੀ ਤੇਜ਼ ਵਹਾਅ ਦੇ ਨਾਲ ਦੂਸਰੇ ਪਾਸਿਓਂ ਆ ਰਿਹਾ, ਔਰ ਇਸ ਪਾਸੇ ਦੇਖੋਗੇ ਗੱਡੀਆਂ ਕਿੰਨਾ ਕਿੰਨਾ ਪਾਣੀ, ਔਰ ਦੂਸਰੇ ਪਾਸੇ ਵੀ ਜਾਮ ਹੈ। ਤਾਂ ਅੱਗੇ ਚੱਲ ਕੇ ਵੀ ਤਸਵੀਰ ਜਿਹੜੀ ਹੈ ਉਹ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਹਾਲਾਤ ਕਿਸ ਤਰੀਕੇ ਦੇ ਨੇ, ਕੀ ਹਾਲ ਬਣਦੇ ਹੋਏ ਨਜ਼ਰ ਆ ਰਹੇ ਆ। ਔਰ ਸੜਕ ਦੇ ਉੱਪਰ ਲੰਬੀ ਲੰਮੀ ਲੰਮੀਆਂ ਲੰਮੀਆਂ ਲਾਈਨਾਂ ਜਿਹੜੀਆਂ ਨੇ ਉਹ ਸਾਧਨਾਂ ਦੀਆਂ ਲੱਗਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਇਹ ਸਾਫ਼ ਤੌਰ ਤੇ ਅੰਦਾਜ਼ਾ ਲਾਇਆ ਜਾ ਸਕਦਾ ਇਸ ਚੀਜ਼ ਤੋਂ ਕਿ ਕਿੰਨਾ ਤੇਜ਼ ਜਿਹੜਾ ਮੀਂਹ ਹੋਇਆ, ਕਿੰਨੀ ਤੇਜ਼ ਬਾਰਿਸ਼ ਹੋਈ ਹੈ, ਜਿਸ ਦੇ ਨਾਲ ਹਾਲਾਤ ਜਿਹੜੇ ਆ ਉਹ ਬਣਦੇ ਕੀ ਨਜ਼ਰ ਆ ਰਹੇ ਆ। ਤਾਂ ਅੱਗੇ ਵੀ ਚੱਲ ਕੇ ਅਸੀਂ ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਪਾਸੇ ਦੀ ਜਿਹੜੀ ਤਸਵੀਰ ਆ, ਇਸ ਪਾਸੇ ਕਿੰਨਾ ਕਿੰਨਾ ਪਾਣੀ ਖੜਾ, ਤਾਂ ਇਸ ਪਾਸੇ ਤਾਂ ਪੂਰਾ ਕਿਸ਼ਤੀਆਂ ਤੈਰ ਸਕਦੀਆਂ, ਔਰ ਨੇੜੇ ਤੇੜੇ ਦਾ ਜਿਹੜਾ ਪੂਰਾ ਇਲਾਕਾ ਉਹ ਜਲਮਗਨ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਦੇਖੋਗੇ ਤੁਸੀਂ ਗੱਡੀਆਂ ਲੰਘ ਰਹੀਆਂ ਨੇ, ਔਰ ਤੇਜ਼ ਵਹਾਅ ਜਿਹੜਾ ਅੱਗੇ ਨੰਬਰ ਪਲੇਟਾਂ ਔਰ ਬੰਪਰ ਤੱਕ ਕਈ ਗੱਡੀਆਂ ਦੇ ਤਾਂ ਪੱਟੇ ਗਏ, ਪਰ ਵਾਪਸ ਮੁੜਨ ਦਾ ਜੇ ਕਿਸੇ ਨੇ ਜਾਣਾ ਹੋਵੇ ਤਾਂ ਵਾਪਸ ਮੁੜਨ ਦਾ ਅੱਗੇ ਰਾਹ ਨਹੀਂ ਹੈ। ਹਾਲਾਂਕਿ ਹੁਣ ਪਾਣੀ ਥੋੜਾ ਜਿਹਾ ਘਟਦਾ ਹੋਇਆ ਨਜ਼ਰ ਆ ਰਿਹਾ, ਔਰ ਲੋਕਲ ਜਿਹੜੇ ਲੋਕ ਆ ਉਹ ਇਹਨਾਂ ਲੋਕਾਂ ਨੂੰ ਲੰਘਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਆ ਦੇਖੋਗੇ ਗੱਡੀਆਂ ਤੇ ਕਿੰਨਾ ਕਿੰਨਾ ਪਾਣੀ ਹੈ, ਹਾਲਾਤ ਕੀ ਬਣਦੇ ਹੋਏ ਨਜ਼ਰ ਆ ਰਹੇ ਨੇ, ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ। ਦੋ ਦਿਨਾਂ ਦਾ ਮੀਂਹ ਪਿਆ ਜਿਸ ਦੇ ਨਾਲ ਇਹ ਹਾਲਾਤ, ਔਰ ਲੋਕਲ ਲੋਕ ਜਿਹੜੇ ਆ, ਲੋਕਲ ਨੌਜਵਾਨ ਆ, ਇਹ ਗੱਡੀਆਂ ਨੂੰ ਸਪੋਰਟ ਕਰਦੇ ਹੋਏ, ਇਹ ਲੋਕਾਂ ਨੂੰ ਸਪੋਰਟ ਕਰਦੇ ਹੋਏ ਨਜ਼ਰ ਆ ਰਹੇ ਆ ਲੋਕਲ ਲੋਕ ਜਿਹੜੇ ਨੇ। ਔਰ ਕਿਹੜਾ ਪਿੰਡ ਆ ਨਜ਼ਦੀਕ ਇੱਥੇ?
ਲਖਨੌਰ ਹੈ ਜੀ, ਪਟਿਆਲਾ ਜੀ।
ਇਹ ਲਖਨੌਰ?
ਹਾਂਜੀ, ਲਖਨੌਰ ਹੈ, ਸਾਹਮਣੇ ਪਟਿਆਲਾ ਜੀ, ਇੱਧਰ ਲਖਨੌਰ ਹੈ ਜੀ।
ਪਟਿਆਲਾ।
ਹਾਂਜੀ, ਇਹ ਪਟਿਆਲਾ, ਇਹ ਲਖਨੌਰ ਹੈ।
ਵਾਰ ਇਹ ਸਿਚੁਏਸ਼ਨ ਹੋ ਜਾਂਦੀ ਹੈ ਜਾਂ
ਨਹੀਂ, ਇਹ ਪਹਿਲੀ ਵਾਰ ਹੋਈ ਹੈ ਜੀ ਇੱਥੇ ਆਪਣੇ। ਹਾਂਜੀ, ਉਹ ਗੁਰਦੁਆਰਾ ਸਾਹਿਬ ਦੀ ਕੰਧ ਵੀ ਗਿਰ ਗਈ।
ਸਾਹਿਬ ਦੀ ਕੰਧ ਜਿਹੜੀ ਆ ਉਹ ਵੀ ਡਿੱਗ?
ਹਾਂਜੀ ਹਾਂਜੀ।
ਇਹ ਪਟਿਆਲ ਪਿੰਡ ਦੇ ਵਿੱਚ ਆਉਂਦਾ?
ਹਾਂਜੀ, ਇਹ ਪਟਿਆਲਾ ਸਾਹਿਬ ਹੈ ਜੀ।
ਪਟਿਆਲਾ?
ਹਾਂਜੀ, ਪਟਿਆਲਾ, ਪਟਿਆਲਾ ਜੀ।
ਪਟਿਆਲਾ ਸਾਹਿਬ, ਪਟਿਆਲਾ ਸਾਹਿਬ ਜਿਹੜਾ ਔਰ ਕਰਤਾਰ ਸਾਹਿਬ, ਕਰਤਾਰਸਰ ਸਾਹਿਬ ਗੁਰਦੁਆਰਾ ਸਾਹਿਬ ਹੈ, ਜਿਸ ਦੀ ਕੰਧ ਵੀ ਜਿਹੜੀ ਹੈ ਬਾਹਰਲੀ ਕੰਧ ਡਿੱਗੀ ਆ, ਔਰ ਇਸ ਤਰੀਕੇ ਦੇ ਨਾਲ ਇਹਨਾਂ ਲੋਕਾਂ ਦੇ ਵੱਲੋਂ ਲੰਘਾਇਆ ਜਾ ਰਿਹਾ ਇਹਨਾਂ ਵਹੀਕਲਸ ਨੂੰ, ਇਹਨਾਂ ਸਾਧਨਾਂ ਨੂੰ, ਔਰ ਲੋਕਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੋਕਲ ਜਿਹੜਾ ਲੋਕਾਂ ਨੂੰ ਜਿਹੜਾ ਤੰਗੀ ਨਾ ਆਵੇ, ਕੋਈ ਦਿੱਕਤ ਦਾ ਮੁਸ਼ਕਲ ਦਾ ਸਾਹਮਣਾ ਨਾ ਕਰਨ। ਔਰ ਉੱਥੇ ਹੀ ਇਹ ਤਸਵੀਰ ਜਿਹੜੀ ਆ, ਤਾਂ ਸਾਧਨ ਜਿਹੜੇ ਆ ਉਹ ਵੱਡੀ ਗਿਣਤੀ ਦੇ ਵਿੱਚ ਜਿਹੜੇ ਨਜ਼ਰ ਆ ਰਹੇ ਨੇ ਫਸਦੇ ਹੋਏ, ਸਟਕ ਹੁੰਦੇ ਹੋਏ ਵੀ, ਪਰ ਉੱਥੇ ਹੀ ਵੱਡਾ ਦੋਵੇਂ ਪਾਸੇ ਜਾਮ ਲੱਗਿਆ ਹੈ। ਤਾਂ ਇੱਕ ਐਂਬੂਲੈਂਸ ਜਿਹੜੀ ਹੈ ਉਹ ਵੀ ਫਸ ਗਈ ਸੀ। ਔਰ ਇਸ ਤਰੀਕੇ ਨਾਲ ਦੇਖੋਗੇ ਤੁਸੀਂ ਕਿੰਨਾ ਕਿੰਨਾ ਪਾਣੀ ਸੜਕ ਦੇ ਉੱਪਰ ਔਰ ਡਿਵਾਈਡਰ ਦੇ ਉੱਪਰ ਮੈਂ ਖੜਾ ਤਾਂ ਕਿਸ ਤਰ੍ਹਾਂ ਦੇ ਹਾਲ ਨੇ, ਇਹ ਸਾਫ਼ ਤੌਰ ਤੇ ਅੰਦਾਜ਼ਾ ਲਾਇਆ ਜਾ ਸਕਦਾ। ਤਾਂ ਲਖਨੌਰ ਔਰ ਪੜਿਆਲ, ਪੜਿਆਲ ਪਿੰਡ ਦੱਸਿਆ ਇਸ ਪਾਸੇ, ਪੜਿਆਲਾ, ਪੜਿਆਲਾ ਪਿੰਡ ਹੈ ਇਸ ਪਾਸੇ। ਔਰ ਲੋਕਾਂ ਦੇ ਘਰਾਂ ਤੱਕ ਪਾਣੀ। ਤੁਸੀਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਲਖਨੌਰ ਦੇ ਜੀ।
ਲਖਨੌਰ। ਕੀ ਹਾਲ ਆ ਨਾਲ ਇਧਰਲੇ ਬੰਨੇ ਲਖਨੌਰ?
ਨੱਗਲ।
ਕੀ ਹਾਲਾਤ ਕੀ ਹੈ ਘਰਾਂ ਦੇ, ਪਿੰਡਾਂ ਦੇ?
ਹਾਲਾਤ ਤੁਹਾਡੇ ਸਾਹਮਣੇ ਹੀ ਆ।
ਨਹੀਂ, ਪਿੰਡਾਂ ਦੇ ਅੰਦਰ ਕੋਈ ਘਰਾਂ ਤੋਂ ਬਚਾਅ ਹੋ ਗਿਆ?
ਹਾਲ ਆ ਵੀਰੇ, ਬਹੁਤ ਬੁਰਾ ਹਾਲ ਆ ਯਾਰ। ਜਿਹੜੇ ਘਰ ਆ ਨੀਵੇਂ ਆ, ਜਿੰਨਾ ਪਟਿਆਲਾ ਪਿੰਡ ਹੈ ਸਾਰਾ ਪਾਣੀ ਨਾਲ ਭਰਿਆ ਵਾ, ਕਿਸੇ ਦੀਆਂ ਕੰਧਾਂ ਵੀ ਢਹਿ ਗਈਆਂ। ਹਾਂਜੀ, ਆਹ ਗੁਰਦੁਆਰੇ
ਬਹੁਤ ਜ਼ਿਆਦਾ ਮਕਾਨ ਗਿਰੇ ਹੋਏ ਜੀ, ਮਕਾਨ ਵੀ ਡਿੱਗੇ ਹੋਏ, ਕੰਧਾਂ ਡਿੱਗੀਆਂ ਵੀਆਂ ਆ। ਗੁਰਦੁਆਰਾ ਸਾਹਿਬ ਦੀ ਬਾਉਂਡਰੀ ਡਿੱਗੀ ਪਈ ਹੈ ਸਾਰੀ, ਠੀਕ ਹੈ। ਅੰਦਰ ਲੋਕਾਂ ਦੇ ਘਰਾਂ 'ਚ ਪਾਣੀ ਬੜਿਆ ਪਿਆ, ਬੜਿਆ ਪਿਆ ਸਾਰਾ ਹੀ ਪਾਣੀ ਹੈਗਾ।
ਕਿਹੜੇ ਕਿਹੜੇ ਪਿੰਡ 'ਚ ਘਰ ਡਿੱਗੇ ਨੇ?
ਪੜਿਆਲਾ ਪਿੰਡ 'ਚ। ਪੜਿਆਲਾ ਪਿੰਡ ਦਾ ਬਹੁਤ ਬੁਰਾ ਹਾਲ ਹੈ। ਇਹ ਨੱਗਲ ਪਿੰਡ ਪੈਂਦਾ, ਜਾਣੀ ਜ਼ਿਆਦਾ ਬੁਰਾ ਹਾਲ ਹੈਗਾ ਲਖਨੌਰ, ਪੜਿਆਲਾ ਤੇ ਬਰੌਲੀ। ਹਾਂ, ਬਰੌਲੀ, ਹਾਂਜੀ।
ਪਿੰਡ ਬਾਈ ਉਹਨਾਂ ਨੇ ਦੱਸਿਆ ਜਿੱਥੇ ਜ਼ਿਆਦਾ ਮੀਂਹ। ਔਰ ਇਸ ਪਾਸੇ ਦੇਖੋਗੇ ਜਨਾ ਜਦੋਂ ਔਰ ਔਰ ਉਹ ਮੁੰਡੇ ਜਿਹੜੇ ਸਾਹਮਣੇ ਜਾ ਰਹੇ ਆ, ਉਹ ਸਾਹਮਣੇ ਦੇਖੋਗੇ ਤਾਂ ਉਹਨਾਂ ਦੇ ਲੱਕ ਲੱਕ ਤੱਕ ਪਾਣੀ ਆ ਰਿਹਾ। ਜ਼ੂਮ ਕਰਕੇ ਤਸਵੀਰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਹਨਾਂ ਦੇ ਲੱਕ ਲੱਕ ਤੱਕ ਪਾਣੀ ਆ ਰਿਹਾ। ਔਰ ਇਹ ਸਿਚੁਏਸ਼ਨ ਇੱਕ ਦਿਨ ਦੇ ਭਾਰੀ ਮੀਂਹ ਤੋਂ ਬਾਅਦ ਉਪਜੀ ਹੈ। ਇੱਕ ਦਿਨ ਦੇ ਭਾਰੀ ਮੀਂਹ ਤੋਂ ਬਾਅਦ ਇਹ ਸਿਚੁਏਸ਼ਨ ਜਿਹੜੀ ਹੈ ਇਹ ਪੈਦਾ ਹੋਈ ਹੈ। ਤਾਂ ਲੱਕ ਲੱਕ ਤੱਕ ਪਾਣੀ ਆ ਰਿਹਾ ਔਰ ਇਸ ਪਾਸੇ ਭਾਰੀ ਜਾਮ ਲੱਗਿਆ ਹੋਇਆ। ਜੇ ਤੁਸੀਂ ਚੰਡੀਗੜ੍ਹ ਤੋਂ ਜਲੰਧਰ ਦੇ ਰੂਟ ਤੇ ਜਾਣਾ ਤਾਂ ਥੋੜਾ ਤੁਹਾਨੂੰ ਸਾਵਧਾਨੀ ਵਰਤਣੀ ਪਏਗੀ। ਹਾਲਾਂਕਿ ਰੂਟ ਸ਼ੁਰੂ ਹੋ ਗਿਆ, ਰੂਟ ਚੱਲ ਰਿਹਾ। ਜੇ ਤੁਸੀਂ ਚੰਡੀਗੜ੍ਹ ਤੋਂ ਖਰੜ ਹੋ ਕੇ ਰੋਪੜ ਰਾਹੀਂ ਅੱਗੇ ਜਾਣਾ ਤਾਂ ਤੁਸੀਂ ਜਾ ਸਕਦੇ ਹੋ। ਪਹਿਲਾਂ ਰੂਟ ਬੰਦ ਹੋਇਆ ਸੀ ਥੋੜੇ ਟਾਈਮ ਵਾਸਤੇ, ਭਾਰੀ ਜਾਮ ਲੱਗਿਆ ਸੀ, ਪਰ ਲੋਕ ਸਟਕ ਹੋਏ ਸੀ, ਪਰ ਇਹ ਰੂਟ ਖੁੱਲ ਚੁੱਕਿਆ ਹੈ। ਲੋਕਲ ਲੋਕ ਜਿਹੜੇ ਉਹ ਸਪੋਰਟ ਕਰ ਰਹੇ, ਉਹਨਾਂ ਨੂੰ ਆਈਡੀਆ ਕਿੰਨਾ ਕਿੰਨਾ ਪਾਣੀ ਹੋਏਗਾ। ਹਾਲਾਂਕਿ ਕਈ ਗੱਡੀਆਂ ਵੀ ਬੰਦ ਹੋਈਆਂ ਸੀ, ਪਰ ਹੁਣ ਇਹ ਰੂਟ ਵੀ ਖੁੱਲ ਚੁੱਕਿਆ ਹੈ। ਔਰ ਦੋਵੇਂ ਪਾਸੇ ਸਿਚੁਏਸ਼ਨ ਇਹੀ ਹੈ। ਇਸ ਪਿੰਡ ਦੇ ਅੰਦਰ ਵੀ ਕਹਿੰਦੇ ਕਈ ਘਰ ਡਿੱਗੇ ਔਰ ਉਸ ਪਾਸੇ ਸਾਹਮਣੇ ਪ੍ਰਭ ਆਸਰਾ, ਪ੍ਰਭ ਆਸਰਾ ਵਾਲੇ ਪਾਸੇ ਵੀ ਭਾਰੀ ਪਾਣੀ ਦੇਖਿਆ ਜਾ ਸਕਦਾ ਹੈ। ਔਰ ਉੱਥੇ ਕਈ ਇੱਕ ਐਂਬੂਲੈਂਸ ਵੀ ਜਿਹੜੀ ਆ ਉਹ ਸਟਕ ਹੋਈ ਸੀ, ਉਸ ਨੂੰ ਲੋਕਲ ਲੋਕਾਂ ਦੀ ਮਦਦ ਦੇ ਨਾਲ ਬਾਹਰ ਕੱਢਿਆ ਗਿਆ। ਔਰ ਇੰਨਾ ਇੰਨਾ ਪਾਣੀ ਜਿਹੜਾ ਉਹ ਅੱਗੇ ਤੱਕ ਇਸੇ ਤਰੀਕੇ ਦੇ ਨਾਲ ਪਾਣੀ ਹੈ। ਔਰ ਇਹ ਲੋਕਲ ਲੋਕਾਂ ਦੇ ਹੌਸਲਾ ਅਫਜ਼ਾਈ ਦੇ ਨਾਲ ਔਰ ਕੁਝ ਇੱਕ ਸਾਧਨ ਜਿਹੜੇ ਆ ਅੱਗੇ ਰੁਕੇ ਵੀ, ਉਹਨਾਂ ਨੂੰ ਮੋਟਰਸਾਈਕਲ ਰੁਕਿਆ ਤਾਂ ਉਸ ਨੂੰ ਅੱਗੇ ਜਿਹੜਾ ਉਹ ਧੱਕਾ ਲਾ ਕੇ ਲੈ ਕੇ ਜਾ ਰਹੇ ਆ ਨੌਜਵਾਨ। ਤਾਂ ਇਹ ਹਾਲ ਹੈ। ਦੋ ਦਿਨਾਂ ਦੇ ਮੀਂਹ ਦੇ ਨਾਲ ਫਸਲਾਂ ਤਬਾਹ ਹੋਈਆਂ ਨੇ, ਫਸਲਾਂ ਚੌਪਟ ਹੋ ਚੁੱਕੀਆਂ ਨੇ। ਔਰ ਉੱਥੇ ਹੀ ਗੁਰਦੁਆਰਾ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਜੋ ਹੈ ਉਹ ਗੁਰਦੁਆਰਾ ਸਾਹਿਬ ਦੇ ਬਾਹਰ ਵਾਲੀ ਕੰਧ ਜਿਹੜੀ ਹੈ ਉਹ ਇੱਕ ਪਾਸਿਓਂ ਅੱਧੀ ਕੰਧ ਡਿੱਗੀ ਹੈ ਔਰ ਮਿੱਟੀ ਖੁਰਦੀ ਹੋਈ ਨਜ਼ਰ ਆ ਰਹੀ ਹੈ। ਔਰ ਉੱਥੇ ਹੀ ਲੋਕਾਂ ਦੇ ਵੱਲੋਂ ਇਹ ਆਸ ਉਮੀਦ ਵੀ ਕੀਤੀ ਜਾ ਰਹੀ ਹੈ ਕਿ ਜਲਦੀ ਹੀ ਪ੍ਰਸ਼ਾਸਨ ਆਵੇ ਔਰ ਲੋਕਾਂ ਦੀ ਸਾਰ ਲਈ ਜਾਵੇ। ਔਰ ਉੱਥੇ ਹੀ ਅਸੀਂ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਨੰਬਰ ਵੀ ਜਾਰੀ ਕੀਤੇ ਗਏ ਆ। ਉੱਥੇ ਹੀ ਦੱਸਿਆ ਇਹ ਜਾ ਰਿਹਾ ਕਿ ਮੁੱਖ ਮੰਤਰੀ ਦੇ ਵੱਲੋਂ ਹਦਾਇਤਾਂ ਵੀ ਦਿੱਤੀਆਂ ਗਈਆਂ ਨੇ, ਅਧਿਕਾਰੀਆਂ ਨੂੰ ਵੀ ਬਕਾਇਦਾ ਤੌਰ ਤੇ ਦਿਸ਼ਾ ਨਿਰਦੇਸ਼ ਦਿੱਤੇ ਗਏ ਆ। ਪਰ ਆਹ ਤਸਵੀਰ ਜਿਹੜੀ ਹੈ, ਇਸ ਪਾਸੇ ਦੀ ਵੀ ਤਸਵੀਰ ਜਿਹੜੀ ਹੈ, ਇਹ ਅਸੀਂ ਲਗਾਤਾਰ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਵਤਨ ਇਹ ਤਸਵੀਰ ਦਿਖਾ ਰਿਹਾ ਤੁਹਾਨੂੰ ਕਿ ਕਿਸ ਤਰੀਕੇ ਦੇ ਨਾਲ ਵਤਨ ਵਤਨ ਅੱਗੇ ਚੱਲ ਕੇ ਵੀ ਤਸਵੀਰ ਅਸੀਂ ਦਿਖਾਉਨੇ ਆ, ਅੱਗੇ ਚੱਲ ਕੇ ਵੀ ਜਿਹੜੀ ਹੈ ਉਹ ਤਸਵੀਰ ਆ। ਆ ਲੋਕਲ ਨੌਜਵਾਨ ਨੇ ਜਿਹੜੇ, ਇਹ ਲੋਕਲ ਨੌਜਵਾਨ ਲੋਕਾਂ ਨੂੰ ਸਪੋਰਟ ਕਰਕੇ ਅੱਗੇ ਜਾਣ ਲਈ ਪ੍ਰੇਰ ਰਹੇ ਨੇ ਕਿ ਤੁਸੀਂ ਨਿਕਲ ਸਕਦੇ ਹੋ, ਤੁਸੀਂ ਨਿਕਲ ਜਾਓਗੇ ਇੱਥੋਂ ਆਰਾਮ ਦੇ ਨਾਲ। ਤਾਂ ਆ ਜਿਹੜਾ ਇਸ ਪਾਸੇ ਡਿਵਾਈਡਰ ਹੈ, ਡਿਵਾਈਡਰ ਦੇ ਉੱਪਰੋਂ ਪਾਣੀ ਦੇਖੋ ਕਿੰਨੇ ਵਹਾਅ ਤੇਜ਼ ਹੈ, ਡਿਵਾਈਡਰ ਦੇ ਉੱਪਰ ਦੀ ਜਿਹੜਾ ਪਾਣੀ ਜਾ ਰਿਹਾ। ਤਾਂ ਉਹ ਸਾਫ਼ ਤੌਰ ਤੇ ਦੇਖੋ, ਜਦੋਂ ਇਸ ਪਾਸੇ ਨੂੰ ਪਾਣੀ ਆ ਰਿਹਾ, ਵਤਨ ਇੱਥੇ ਕੈਮਰਾ ਇੱਕ ਵਾਰ ਸਟਿਲ ਕਰਕੇ ਦਿਖਾ ਦਿਓ, ਇਸ ਪਾਸੇ ਨੂੰ ਜਦੋਂ ਪਾਣੀ ਆ ਰਿਹਾ ਤਾਂ ਇਹ ਲੱਗ ਰਿਹਾ ਕੋਈ ਤੇਜ਼ ਦਰਿਆ ਦੇ ਗੇਟ ਖੋਲੇ ਗਏ ਹੋਣ ਔਰ ਉਸ ਤੋਂ ਬਾਅਦ ਦਰਿਆ ਦੇ ਵਿੱਚ ਜਿਹੜਾ ਉਹ ਪਾਣੀ ਜਿਹੜਾ ਜਾ ਰਿਹਾ ਹੋਵੇ। ਤਾਂ ਸਾਫ਼ ਤੌਰ ਤੇ ਅੰਦਾਜ਼ਾ ਲਾਇਆ ਜਾ ਸਕਦਾ ਕਿ ਪਾਣੀ ਕਿੰਨਾ ਹੋਏਗਾ। ਔਰ ਉੱਥੇ ਹੀ ਜਿਹੜੇ ਇਸ ਤੋਂ ਵੀ ਨਿਮਾਣ ਵਾਲਾ ਇਲਾਕਾ, ਜਿਹੜੇ ਨੀਵੇਂ ਇਲਾਕੇ ਆ, ਔਰ ਉਹਨਾਂ ਇਲਾਕਿਆਂ ਦੇ ਵਿੱਚ ਜ਼ਿਆਦਾ ਪਾਣੀ ਭਰਿਆ ਹੈ। ਤਾਂ ਇਹ ਤਸਵੀਰ ਜਿਹੜੀ ਆ ਅਸੀਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਹਾਲ ਕੀ ਹੁੰਦਾ ਜਾ ਰਿਹਾ, ਕਿਸ ਤਰੀਕੇ ਦੇ ਹਾਲਾਤ ਨੇ, ਉਹ ਸਾਫ਼ ਤੌਰ ਤੇ ਦੇਖੇ ਜਾ ਸਕਦੇ ਆ। ਔਰ ਲੋਕਾਂ ਨੂੰ ਜ਼ਰੂਰ ਭਾਰੀ ਮੁਸ਼ਕਲਾਂ ਦਾ, ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਉੱਥੇ ਹੀ ਦੇਖੋਗੇ ਤੁਸੀਂ ਕਿ ਇਸ ਤਰੀਕੇ ਦੇ ਨਾਲ ਜਿਹੜੀ ਆ ਟਰੱਕ ਡਰਾਈਵਰ ਔਰ ਬੱਸ ਵਾਲੇ ਜਿਹੜੇ ਨੇ ਉਹ ਆਪਸ ਦੇ ਵਿੱਚ ਜਦੋਜਹਿਦ ਦੇ ਵਿੱਚ ਅਜੇ ਵੀ ਲੱਗੇ ਹੋਏ ਆ। ਔਰ ਇੱਕ ਦਰਿਆ ਦੀ ਸ਼ੇਪ ਨਜ਼ਰ ਆ ਰਹੀ ਹੈ, ਪਰ ਪਾਣੀ ਬਹੁਤ ਜ਼ਿਆਦਾ ਭਰਨ ਕਰਕੇ ਲੋਕਾਂ ਦੇ ਕਾਫੀ ਨੁਕਸਾਨ ਹੋਇਆ, ਲੋਕਾਂ ਦਾ ਕਾਫੀ ਨੁਕਸਾਨ ਹੋਇਆ ਔਰ ਫਸਲਾਂ ਤਬਾਹ ਹੋ ਚੁੱਕੀਆਂ ਨੇ, ਕਈ ਘਰ ਵੀ ਡਿੱਗੇ ਨੇ, ਪਰ ਅਜੇ ਤੱਕ ਕੋਈ ਜਾਨ ਮਾਲ ਦੇ ਨੁਕਸਾਨ ਦੀ ਖਬਰ ਨਹੀਂ ਨਿਕਲ ਕੇ ਆਈ। ਇਸ ਤਰ੍ਹਾਂ ਦੀ ਰਾਹਤ ਦੀ ਖਬਰ ਹੈ ਇਹ। ਔਰ ਪਰ ਦੂਸਰੇ ਪਾਸੇ ਵੀ ਜਾਮ ਲੱਗਿਆ ਹੋਇਆ ਸੜਕ ਦੇ ਇਸ ਪਾਸੇ, ਕਿਉਂਕਿ ਹੌਲੀ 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 ਕਰਕੇ ਸਾਧਨ ਲੰਘਾਏ ਜਾ ਰਹੇ ਨੇ, ਹੌਲੀ ਕਰ ਹੌਲੀ ਹੌਲੀ ਕਰਕੇ ਲੋਕ ਨਿਕਲ ਰਹੇ ਨੇ ਅੱਗੇ। ਔਰ ਇਸ ਤੋਂ ਬਾਅਦ ਅੱਗੇ ਚੱਲ ਕੇ ਵੀ ਤੁਹਾਨੂੰ ਤਸਵੀਰਾਂ ਦਿਖਾਉਣੇ, ਪੂਰੇ ਪੰਜਾਬ ਦੀ ਇਹ ਤਸਵੀਰ ਹੈ, ਪੂਰੇ ਪੰਜਾਬ ਦੀਆਂ, ਪੂਰੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਮਾਲਵੇ ਦੇ ਵਿੱਚ ਮੀਂਹ ਜ਼ਿਆਦਾ ਪਿਆ ਔਰ ਉੱਥੇ ਹੀ ਲੋਕ ਔਰ ਮਿੱਟੀ ਖੁਰ ਕੇ ਕਾਫੀ ਅੰਦਰ ਤੱਕ ਮਿੱਟੀ ਖੁਰਦੀ ਹੋਈ ਨਜ਼ਰ ਆ ਰਹੀ ਹੈ। ਅੱਗੇ ਵੀ ਤਾਂ ਇਹ ਪਾਣੀ ਤੇਜ਼ ਵਹਾਅ ਦੇ ਨਾਲ ਦੂਸਰੇ ਪਾਸਿਓਂ ਆ ਰਿਹਾ ਔਰ ਇਸ ਪਾਸੇ ਦੇਖੋਗੇ ਗੱਡੀਆਂ ਕਿੰਨਾ ਕਿੰਨਾ ਪਾਣੀ ਔਰ ਦੂਸਰੇ ਪਾਸੇ ਵੀ ਜਾਮ ਹੈ। ਤਾਂ ਅੱਗੇ ਚੱਲ ਕੇ ਵੀ ਤਸਵੀਰ ਜਿਹੜੀ ਹੈ ਉਹ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਹਾਲਾਤ ਕਿਸ ਤਰੀਕੇ ਦੇ ਨੇ, ਕੀ ਹਾਲ ਬਣਦੇ ਹੋਏ ਨਜ਼ਰ ਆ ਰਹੇ ਆ। ਔਰ ਸੜਕ ਦੇ ਉੱਪਰ ਲੰਬੀ ਲੰਮੀ ਲੰਮੀਆਂ ਲੰਮੀਆਂ ਲਾਈਨਾਂ ਜਿਹੜੀਆਂ ਨੇ ਉਹ ਸਾਧਨਾਂ ਦੀਆਂ ਲੱਗਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਇਹ ਸਾਫ਼ ਤੌਰ ਤੇ ਅੰਦਾਜ਼ਾ ਲਾਇਆ ਜਾ ਸਕਦਾ ਇਸ ਚੀਜ਼ ਤੋਂ ਕਿ ਕਿੰਨਾ ਤੇਜ਼ ਜਿਹੜਾ ਮੀਂਹ ਹੋਇਆ, ਕਿੰਨੀ ਤੇਜ਼ ਬਾਰਿਸ਼ ਹੋਈ ਹੈ, ਜਿਸ ਦੇ ਨਾਲ ਹਾਲਾਤ ਜਿਹੜੇ ਆ ਉਹ ਬਣਦੇ ਕੀ ਨਜ਼ਰ ਆ ਰਹੇ ਆ। ਤਾਂ ਅੱਗੇ ਵੀ ਚੱਲ ਕੇ ਅਸੀਂ ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ।
ਇਸ ਪਾਸੇ ਦੀ ਜਿਹੜੀ ਤਸਵੀਰ ਆ, ਇਸ ਪਾਸੇ ਕਿੰਨਾ ਕਿੰਨਾ ਪਾਣੀ ਖੜਾ, ਤਾਂ ਇਸ ਪਾਸੇ ਤਾਂ ਪੂਰਾ ਕਿਸ਼ਤੀਆਂ ਤੈਰ ਸਕਦੀਆਂ ਔਰ ਨੇੜੇ ਤੇੜੇ ਦਾ ਜਿਹੜਾ ਪੂਰਾ ਇਲਾਕਾ ਉਹ ਜਲਮਗਨ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਦੇਖੋਗੇ ਤੁਸੀਂ ਗੱਡੀਆਂ ਲੰਘ ਰਹੀਆਂ ਨੇ ਔਰ ਤੇਜ਼ ਵਹਾਅ ਜਿਹੜਾ ਅੱਗੇ ਨੰਬਰ ਪਲੇਟਾਂ ਔਰ ਬੰਪਰ ਤੱਕ ਕਈ ਗੱਡੀਆਂ ਦੇ ਤਾਂ ਪੱਟੇ ਗਏ, ਪਰ ਵਾਪਸ ਮੁੜਨ ਦਾ ਜੇ ਕਿਸੇ ਨੇ ਜਾਣਾ ਹੋਵੇ ਤਾਂ ਵਾਪਸ ਮੁੜਨ ਦਾ ਅੱਗੇ ਰਾਹ ਨਹੀਂ ਹੈ। ਹਾਲਾਂਕਿ ਹੁਣ ਪਾਣੀ ਥੋੜਾ ਜਿਹਾ ਘਟਦਾ ਹੋਇਆ ਨਜ਼ਰ ਆ ਰਿਹਾ ਔਰ ਲੋਕਲ ਜਿਹੜੇ ਲੋਕ ਆ ਉਹ ਇਹਨਾਂ ਲੋਕਾਂ ਨੂੰ ਲੰਘਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਆ ਦੇਖੋਗੇ ਗੱਡੀਆਂ ਤੇ ਕਿੰਨਾ ਕਿੰਨਾ ਪਾਣੀ ਹੈ, ਹਾਲਾਤ ਕੀ ਬਣਦੇ ਹੋਏ ਨਜ਼ਰ ਆ ਰਹੇ ਨੇ, ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ। ਦੋ ਦਿਨਾਂ ਦਾ ਮੀਂਹ ਪਿਆ ਜਿਸ ਦੇ ਨਾਲ ਇਹ ਹਾਲਾਤ ਔਰ ਲੋਕਲ ਲੋਕ ਜਿਹੜੇ ਆ, ਲੋਕਲ ਨੌਜਵਾਨ ਆ, ਇਹ ਗੱਡੀਆਂ ਨੂੰ ਸਪੋਰਟ ਕਰਦੇ ਹੋਏ ਇਹ ਲੋਕ।